ਪ੍ਰਭੂ ਯੀਸ਼ੂ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਚੇਲਿਆਂ ਦੇ ਕਰਤੱਵ ਤੀਸਰਾ ਅਧਿਆਇ ਸ਼ੁਰੂ ਤੋਂ ਲੈ ਕੇ ਦਸ ਵਚਨਾਂ ਤੱਕ ਆਪਾਂ ਸਾਰੇ ਮਿਲ ਕੇ ਇੱਕ ਆਵਾਜ਼ ਨਾਲ ਪੜ੍ਹਾਂਗੇ। ਪਤਰਸ ਅਤੇ ਯੋਹੰਨਾ ਤੀਜੇ ਪਹਿਰ ਪ੍ਰਾਰਥਨਾ ਕਰਨ ਦੇ ਲਈ ਮੰਦਰ 'ਚ ਜਾ ਰਹੇ ਸੀ ਅਤੇ ਲੋਕ ਇੱਕ ਜਨਮ ਦੇ ਲੰਗੜੇ ਨੂੰ ਲਿਆ ਰਹੇ ਸੀ, ਜਿਸ ਨੂੰ ਉਹ ਹਰ ਰੋਜ਼ ਮੰਦਰ ਦੇ ਉਸ ਦਰਵਾਜ਼ੇ ਤੇ ਜੋ ਸੁੰਦਰ ਅਖਵਾਉਂਦਾ ਹੈ ਬਿਠਾ ਦਿੰਦੇ ਸੀ ਕਿ ਉਹ ਮੰਦਰ 'ਚ ਆਉਣ ਜਾਣ ਵਾਲਿਆਂ ਤੋਂ ਭੀਖ ਮੰਗੇ। ਜਦ ਉਸਨੇ ਪਤਰਸ ਤੇ ਯੋਹੰਨਾ ਨੂੰ ਮੰਦਰ 'ਚ ਜਾਂਦੇ ਵੇਖਿਆ ਤਾਂ ਉਹਨਾਂ ਤੋਂ ਭੀਖ ਮੰਗੀ। ਪਤਰਸ ਨੇ ਯੋਹੰਨਾ ਦੇ ਨਾਲ ਉਹਦੇ ਵੱਲ ਵੇਖ ਕੇ ਉਸ ਨੂੰ ਕਿਹਾ, ਸਾਡੇ ਵੱਲ ਵੇਖ। ਅਤੇ ਉਹ ਉਹਨਾਂ ਤੋਂ ਕੁਝ ਪਾਉਣ ਦੀ ਆਸ ਕਰਦੇ ਹੋਏ ਉਹਨਾਂ ਵੱਲ ਵੇਖਣ ਲੱਗਾ। ਤਦ ਪਤਰਸ ਨੇ ਆਖਿਆ, ਸੋਨਾ ਅਤੇ ਚਾਂਦੀ ਤਾਂ ਸਾਡੇ ਕੋਲ ਨਹੀਂ ਆ, ਪਰ ਜੋ ਸਾਡੇ ਕੋਲ ਆ ਉਹ ਅਸੀਂ ਦਿੰਨੇ ਆਂ। ਯੀਸ਼ੂ ਮਸੀਹ ਨਾਸਰੀ ਦੇ ਨਾਮ 'ਚ ਚੱਲ ਫਿਰ। ਅਤੇ ਉਸਨੇ ਉਸ ਦਾ ਸੱਜਾ ਹੱਥ ਫੜ ਕੇ ਉਸ ਨੂੰ ਚਲਾਇਆ ਅਤੇ ਉਹਦੇ ਘੁੱਟਨਿਆਂ 'ਚ ਬਲ ਆ ਗਿਆ। ਉਹ ਉਛਲ ਕੇ ਖੜਾ ਹੋ ਗਿਆ ਅਤੇ ਚੱਲਣ ਫਿਰਨ ਲੱਗਾ, ਚੱਲਦਾ ਅਤੇ ਫਿਰਦਾ ਅਤੇ ਪਰਮੇਸ਼ਵਰ ਦੀ ਮਹਿਮਾ ਕਰਦਾ ਹੋਇਆ ਅਤੇ ਮੰਦਰ 'ਚ ਗਿਆ। ਸਾਰੇ ਲੋਕਾਂ ਨੇ ਉਸ ਨੂੰ ਚੱਲਦੇ ਫਿਰਦੇ ਅਤੇ ਪਰਮੇਸ਼ਵਰ ਦੀ ਮਹਿਮਾ ਕਰਦੇ ਹੋਏ ਉਸ ਨੂੰ ਪਹਿਚਾਨ ਲਿਆ, ਜੋ ਕਿ ਮੰਦਰ ਦੇ ਸੁੰਦਰ ਨਾਮ ਦੇ ਦਰਵਾਜ਼ੇ ਦੇ ਕੋਲ ਬੈਠ ਕੇ ਭੀਖ ਮੰਗਿਆ ਕਰਦਾ ਸੀ। ਅਤੇ ਉਹ ਘਟਨਾ ਜੋ ਉਹਦੇ ਨਾਲ ਹੋਈ ਸੀ, ਲੋਕ ਉਹ ਵੇਖ ਕੇ ਬੜੇ ਹੈਰਾਨ ਹੋਏ। ਪਿਆਰਿਓ, ਮੈਂ ਬਾਈਬਲ ਦੇ ਵਿੱਚੋਂ ਇੱਕ ਇਨਸਾਨ ਤੁਹਾਡੇ ਅੱਗੇ ਲਿਆ ਰਿਹਾ ਹਾਂ।
ਜਨਮ ਤੋਂ ਹੀ ਜੋ ਚੱਲ ਫਿਰ ਨਹੀਂ ਸਕਦਾ ਸੀ, ਐਸਾ ਇੱਕ ਬੇਸਹਾਰਾ ਇਨਸਾਨ। ਕੁਝ ਲੋਕ ਉਹਦੇ ਤੇ ਤਰਸ ਖਾ ਕੇ ਮੰਦਰ ਦੇ ਸਾਹਮਣੇ ਲਿਆ ਕੇ ਬਿਠਾ ਦਿੰਦੇ ਸੀ। ਮਨੁੱਖਾਂ ਦੀ ਦਇਆ ਅਤੇ ਤਰਸ ਤੇ ਨਿਰਭਰ ਹੋ ਕੇ ਜੀ ਰਿਹਾ ਸੀ ਇਹ ਵਿਅਕਤੀ। ਉਸੇ ਸਮੇਂ ਦੋ ਆਤਮਿਕ ਜਣੇ ਜੋ ਮੰਦਰ ਜਾ ਰਹੇ ਸੀ, ਉਹਨਾਂ ਦਾ ਨਾਮ ਪਤਰਸ ਅਤੇ ਯੋਹੰਨਾ ਸੀ। ਤਿੰਨ ਵਿਸ਼ੇ ਆਪਾਂ ਵੇਖਾਂਗੇ: ਪ੍ਰਾਰਥਨਾ ਦਾ ਸਮਾਂ, ਪ੍ਰਾਰਥਨਾ ਕਰਨ ਦੀ ਜਗ੍ਹਾ, ਪ੍ਰਾਰਥਨਾ ਦੀ ਸਫਲਤਾ। ਸਭ ਤੋਂ ਪਹਿਲਾਂ ਪ੍ਰਾਰਥਨਾ ਦਾ ਸਮਾਂ। ਲਿਖਿਆ ਕਿ ਉਹ ਪ੍ਰਾਰਥਨਾ ਕਰਨ ਜਾ ਰਹੇ ਸੀ। ਕਿਸ ਸਮੇਂ ਜਾ ਰਹੇ ਸੀ ਦੱਸੋ? ਉਹ ਸ਼ਾਮ ਨੂੰ ਤੀਜੇ ਪਹਿਰ। ਆਮ ਤੌਰ ਤੇ ਪ੍ਰਾਰਥਨਾ ਕਰਨ ਦੇ ਲਈ ਤੀਜਾ ਪਹਿਰ ਪ੍ਰਾਰਥਨਾ ਲਈ ਸਹੀ ਸਮਾਂ ਨਹੀਂ ਆ। ਸੁਬਹ ਉੱਠਦੇ ਹੀ ਪ੍ਰਾਰਥਨਾ ਕਰਨਾ ਇਹ ਪ੍ਰਾਰਥਨਾ ਕਰਨ ਲਈ ਸਹੀ ਸਮੇਂ ਹੈ। ਇਸ ਗੱਲ ਨੂੰ ਸਮਝੋ। ਰਾਤ ਨੂੰ ਸੌਣ ਤੋਂ ਪਹਿਲਾਂ ਪ੍ਰਾਰਥਨਾ ਕਰਨਾ ਥੋੜਾ ਬਹੁਤ ਸਹੀ ਸਮਾਂ ਹੈ, ਲੇਕਿਨ ਦੁਪਹਿਰ ਨੂੰ ਤਿੰਨ ਵਜੇ ਪ੍ਰਾਰਥਨਾ ਕਰਨਾ ਇਹ ਇੰਨਾ ਖਾਸ ਸਮਾਂ ਨਹੀਂ ਆ, ਖਾਸ ਕਰਕੇ ਨੌਕਰੀ ਕਰਨ ਵਾਲਿਆਂ ਲਈ, ਕਾਰੋਬਾਰ ਕਰਨ ਵਾਲਿਆਂ ਦੇ ਲਈ, ਸ਼ਾਪ ਅਤੇ ਹਸਪੀਟਲ ਦੇ ਵਿੱਚ ਕੰਮ ਕਰਨ ਵਾਲਿਆਂ ਦੇ ਲਈ, ਸਕੂਲ ਅਤੇ ਕਾਲਜ ਵਿੱਚ ਕੰਮ ਕਰਨ ਵਾਲਿਆਂ ਦੇ ਲਈ। ਆਮ ਤੌਰ ਤੇ ਦੁਪਹਿਰ ਤੋਂ ਬਾਅਦ ਦਾ ਜਿਹੜਾ ਸਮਾਂ ਉਹ ਪ੍ਰਾਰਥਨਾ ਕਰਨ ਲਈ ਸਹੀ ਨਹੀਂ, ਸਹੀ ਟਾਈਮ ਨਹੀਂ ਆ। ਯਾਨੀ ਉਸ ਸਮੇਂ ਪ੍ਰਾਰਥਨਾ ਕਰਨਾ ਆਸਾਨ ਨਹੀਂ ਆ, ਇਹ ਥੋੜਾ ਮੁਸ਼ਕਿਲ ਕੰਮ ਆ। ਕਿਰਪਾ ਕਰਕੇ ਧਿਆਨ ਦਿਓ ਭੈਣੋ ਤੇ ਭਰਾਵੋ, ਅਗਰ ਇਸ ਤਰ੍ਹਾਂ ਕਹੀਏ ਤਾਂ ਪ੍ਰਾਰਥਨਾ ਕਰਨਾ ਹੀ ਮੁਸ਼ਕਿਲ ਕੰਮ ਆ। ਮੈਂ ਵਜ੍ਹਾ ਦੱਸਾਂ, ਤੁਸੀਂ ਗੀਤ ਗਾਓ ਤਾਂ ਸ਼ੈਤਾਨ ਚੁੱਪ ਰਹੇਗਾ, ਤੁਸੀਂ ਗਵਾਹੀ ਦਿਓ ਤਾਂ ਸ਼ੈਤਾਨ ਚੁੱਪ ਰਹੇਗਾ, ਪ੍ਰਭੂ ਦੀ ਸੇਵਾ ਲਈ ਤੁਸੀਂ ਕੁਝ ਦਿਓ ਸ਼ੈਤਾਨ ਚੁੱਪ ਰਹੇਗਾ। ਪਰ ਜਦੋਂ ਤੁਸੀਂ ਗੋਡੇ ਟੇਕ ਕੇ ਪੂਰੀ ਦੁਨੀਆ ਤੇ ਰਾਜ ਕਰਨ ਵਾਲੇ ਪਰਮੇਸ਼ਵਰ ਦੇ ਅੱਗੇ ਜੇ ਪ੍ਰਾਰਥਨਾ ਕਰੋਗੇ ਤਾਂ ਤਦ ਸ਼ੈਤਾਨ ਅਸਲ ਦੇ ਵਿੱਚ ਡਰਨ ਲੱਗ ਜਾਂਦਾ ਹੈ। ਵਜ੍ਹਾ ਇਹ ਆ ਕਿ ਪੂਰੇ ਸੰਸਾਰ ਨੂੰ ਹਿਲਾ ਦੇਣ ਦੇ ਲਈ ਤਾਕਤ ਪ੍ਰਾਰਥਨਾ ਕਰਨ ਵਾਲੇ ਵਿਅਕਤੀ ਦੇ ਹੱਥਾਂ ਦੇ ਵਿੱਚ ਹੈ। ਯਾਨੀ ਪ੍ਰਾਰਥਨਾ ਕਰਨ ਵਾਲਾ ਮਸੀਹ ਅਖਵਾਉਣ ਤੇ ਸ਼ੈਤਾਨ ਇਹ ਬਰਦਾਸ਼ਤ ਨਹੀਂ ਕਰਦਾ। ਵਜ੍ਹਾ ਜਾਣਦੇ ਹੋ? ਤੁਸੀਂ ਪ੍ਰਾਰਥਨਾ ਦੇ ਦੁਆਰਾ ਅਸੰਭਵ ਨੂੰ ਸੰਭਵ ਕਰ ਸਕਦੇ ਹੋ। ਤੁਸੀਂ ਪ੍ਰਾਰਥਨਾ ਦੇ ਦੁਆਰਾ ਸ਼ੈਤਾਨ ਦੇ ਬੰਧਨਾਂ ਨੂੰ ਤੋੜ ਸਕਦੇ ਹੋ। ਤੁਸੀਂ ਪ੍ਰਾਰਥਨਾ ਕਰਨ ਦੇ ਦੁਆਰਾ ਸ਼ੈਤਾਨ ਦੀਆਂ ਯੋਜਨਾਵਾਂ ਨੂੰ ਨਾਸ਼ ਕਰ ਸਕਦੇ ਹੋ। ਪ੍ਰਾਰਥਨਾ ਕਰਨ ਦੇ ਦੁਆਰਾ ਸ਼ੈਤਾਨ ਦੀਆਂ ਸਾਜ਼ਿਸ਼ਾਂ ਨੂੰ ਅਸੀਂ ਨਾਸ਼ ਕਰ ਸਕਦੇ ਹਾਂ। ਪ੍ਰਾਰਥਨਾ ਦੇ ਦੁਆਰਾ ਅਸੀਂ ਸਭ ਕੁਝ ਹੀ ਕਰ ਸਕਦੇ ਹਾਂ। ਇਸ ਲਈ ਆਮ ਤੌਰ ਤੇ ਸ਼ੈਤਾਨ ਤੁਸੀਂ ਕੁਝ ਵੀ ਕਰੋ ਉਹ ਤੁਹਾਡੇ ਲਈ ਰੁਕਾਵਟ ਨਹੀਂ ਬਣੇਗਾ, ਲੇਕਿਨ ਜਦ ਤੁਸੀਂ ਪ੍ਰਾਰਥਨਾ ਕਰੋਗੇ ਤਦ ਕਈ ਰੁਕਾਵਟਾਂ ਲਿਆਏਗਾ, ਵਿਰੋਧ ਹੋਵੇਗਾ। ਅਤੇ ਕਈ ਭੈਣ ਭਰਾ ਕਈ ਵਾਰ ਮੈਨੂੰ ਕਹਿੰਦੇ ਆ, ਪਤਾ ਨਹੀਂ ਕਿਉਂ ਪਾਸਟਰ ਜੀ ਪ੍ਰਾਰਥਨਾ ਕਰਨ ਦੇ ਲਈ ਸੋਚਦੇ ਆ ਤਾਂ ਨੀਂਦ ਆ ਜਾਂਦੀ ਆ, ਜਦ ਪ੍ਰਾਰਥਨਾ ਲਈ ਸੋਚਦੇ ਆ ਤਾਂ ਆਲਸ ਪੈ ਜਾਂਦਾ ਹੈ। ਫਿਲਮ ਵੇਖਦੇ ਸਮੇਂ ਇਸ ਤਰ੍ਹਾਂ ਨਹੀਂ ਹੁੰਦਾ, ਸੀਰੀਅਲ ਵੇਖਦੇ ਸਮੇਂ ਨੀਂਦ ਨਹੀਂ ਆਉਂਦੀ, ਸੈੱਲਫੋਨ ਤੇ ਬਿਜ਼ੀ ਰਹਿਣ ਤੇ ਵੀ ਨੀਂਦ ਨਹੀਂ ਆਉਂਦੀ, ਤਾਂ ਫਿਰ ਪ੍ਰਾਰਥਨਾ ਕਰਦੇ ਸਮੇਂ ਹੀ ਨੀਂਦ ਕਿਉਂ ਆਉਂਦੀ ਆ? ਵਜ੍ਹਾ ਇਹ ਕਿ ਇਹ ਸ਼ੈਤਾਨ ਦੀ ਚਾਲ ਹੈ। ਮੰਨ ਲਓ ਕਿ ਤੁਸੀਂ ਪ੍ਰਾਰਥਨਾ ਕਰਨ ਦੇ ਲਈ ਗੋਡੇ ਨਹੀਂ ਟੇਕ ਪਾ ਰਹੇ ਹੋ, ਜੇ ਪ੍ਰਾਰਥਨਾ ਕਰਨ ਦੇ ਲਈ ਸਮਾਂ ਅਲੱਗ ਨਹੀਂ ਕਰ ਪਾ ਰਹੇ ਹੋ, ਤਾਂ ਸਮਝ ਲਓ ਸ਼ੈਤਾਨ ਦੀਆਂ ਯੁਕਤੀਆਂ ਤੁਹਾਡੇ ਤੇ ਕੰਮ ਕਰ ਰਹੀਆਂ। ਇਸ ਗੱਲ ਨੂੰ ਤੁਸੀਂ ਯਾਦ ਰੱਖੋ। ਪ੍ਰਾਰਥਨਾ ਦਾ ਸਮੇਂ ਤਿੰਨ ਵਜੇ। ਭੈਣੋ ਅਤੇ ਭਰਾਵੋ, ਕੀ ਸਾਡੇ ਕੋਲ ਪ੍ਰਾਰਥਨਾ ਦਾ ਸਮਾਂ ਹੈ? ਇਕਾਂਤ ਵਿੱਚ ਤੁਸੀਂ ਪ੍ਰਭੂ ਦੇ ਕੋਲ ਜਾ ਕੇ ਮਿਲ ਕੇ ਪ੍ਰਭੂ ਦੇ ਨਾਲ ਗੱਲਬਾਤ ਕਰਨ ਦਾ ਕੀ ਸਮਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਅਲੱਗ ਕੀਤਾ ਹੈ? ਤੜਕੇ ਦੇ ਸਮੇਂ ਯਾਨੀ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ, ਇਹ ਤੜਕੇ ਦਾ ਸਮੇਂ ਹੈ। ਇਸ ਲਈ ਸਵੇਰ ਪੰਜ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਅੱਧਾ ਘੰਟਾ ਜੇ ਪ੍ਰਾਰਥਨਾ ਕਰੋਗੇ ਤਾਂ ਕਿੰਨਾ ਵਧੀਆ ਹੋਵੇਗਾ। ਪਤਰਸ ਤੇ ਯੋਹੰਨਾ ਨੇ ਇੱਕ ਸਮਾਂ ਅਲੱਗ ਕੀਤਾ, ਤੀਜੇ ਪਹਿਰ ਪ੍ਰਾਰਥਨਾ ਕਰਨੀ ਆ। ਭੈਣੋ ਅਤੇ ਭਰਾਵੋ, ਮੈਂ ਪੁੱਛਦਾ ਹਾਂ, ਪ੍ਰਭੂ ਦੀ ਹਜ਼ੂਰੀ 'ਚ ਜਾਣ ਲਈ ਤੁਸੀਂ ਕਿਹੜਾ ਸਮਾਂ ਅਲੱਗ ਕੀਤਾ ਹੈ? ਪ੍ਰਭੂ ਦੀ ਹਜ਼ੂਰੀ 'ਚ ਪ੍ਰਾਰਥਨਾ ਕਰਨ ਦੇ ਲਈ one to one, face to face, ਇਕਾਂਤ ਵਿੱਚ ਪਰਮੇਸ਼ਵਰ ਦੇ ਸਾਹਮਣੇ ਬੈਠ ਕੇ ਪ੍ਰਾਰਥਨਾ ਕਰਨ ਦੇ ਲਈ ਕਿਹੜਾ ਸਮਾਂ ਤੁਸੀਂ ਅਲੱਗ ਕੀਤਾ ਹੈ? ਤੁਹਾਡੇ ਕੋਲ ਪਰਮੇਸ਼ਵਰ ਨੂੰ ਮਿਲਣ ਦਾ ਇੱਕ ਖਾਸ ਸਮਾਂ ਹੋਣਾ ਚਾਹੀਦਾ ਹੈ। ਪਤਰਸ ਤੇ ਯੋਹੰਨਾ ਨੇ ਪ੍ਰਾਰਥਨਾ ਕਰਨ ਲਈ ਅਲੱਗ ਸਮਾਂ ਕੀਤਾ ਅਤੇ ਉਸ ਸਮੇਂ ਪ੍ਰਾਰਥਨਾ ਕਰਨ ਜਾ ਰਹੇ ਸੀ। ਚਾਹੇ ਕੋਈ ਵੀ ਰੁਕਾਵਟ ਆ ਜਾਏ, ਪ੍ਰਾਰਥਨਾ ਕਰਨਾ ਅਸੀਂ ਕਦੇ ਨਹੀਂ ਛੱਡਾਂਗੇ। ਇਸ ਤਰ੍ਹਾਂ ਉਹ ਪ੍ਰਾਰਥਨਾ ਕਰਨ ਦੇ ਲਈ ਜਾ ਰਹੇ ਸੀ। ਦੂਸਰਾ, ਪ੍ਰਾਰਥਨਾ ਕਰਨ ਦੀ ਜਗ੍ਹਾ ਕਿੱਥੇ ਸੀ? ਪਰਮੇਸ਼ਵਰ ਦੇ ਭਵਨ 'ਚ ਉਹ ਪ੍ਰਾਰਥਨਾ ਕਰਨ ਦੇ ਲਈ ਕਿੱਥੇ ਜਾ ਰਹੇ ਸੀ? ਪਰਮੇਸ਼ਵਰ ਦੇ ਭਵਨ 'ਚ ਜਾ ਰਹੇ ਸੀ। ਭੈਣੋ ਅਤੇ ਭਰਾਵੋ, ਪਰਮੇਸ਼ਵਰ ਦੇ ਭਵਨ 'ਚ ਜਾ ਕੇ ਪ੍ਰਾਰਥਨਾ ਕਰਨਾ ਆਸ਼ੀਸ਼ ਹੈ। ਪਰਮੇਸ਼ਵਰ ਦੀ ਹਜ਼ੂਰੀ 'ਚ ਜਾ ਕੇ ਪ੍ਰਾਰਥਨਾ ਕਰਨਾ ਆਸ਼ੀਸ਼ ਆ। ਇੱਕ ਦਿਨ ਇੱਕ ਪਾਸਟਰ ਜੀ ਕਿਸੇ ਵਿਅਕਤੀ ਨਾਲ ਗੱਲ ਕਰ ਰਹੇ ਸੀ। ਬ੍ਰਦਰ, ਕੀ ਤੁਸੀਂ ਲਗਾਤਾਰ ਚਰਚ ਜਾਂਦੇ ਹੋ? ਪੁੱਛਣ ਤੇ ਉਸਨੇ ਕਿਹਾ, ਕਿਉਂ? ਜੇ ਮੈਂ ਲਗਾਤਾਰ ਚਰਚ ਨਹੀਂ ਜਾਵਾਂਗਾ, ਕੀ ਮੈਂ ਸਵਰਗ ਨਹੀਂ ਜਾਵਾਂਗਾ? ਭਾਈ ਕਿਉਂ ਗੁੱਸਾ ਕਰ ਰਿਹਾ ਹੈ? ਮੈਂ ਤਾਂ ਪੁੱਛਿਆ ਹੀ ਆ। ਮੈਂ ਤਾਂ ਇਹੀ ਪੁੱਛਿਆ ਕਿ ਤੁਸੀਂ ਲਗਾਤਾਰ ਚਰਚ ਜਾ ਰਹੇ ਹੋ। ਇਹਦਾ ਉੱਤਰ ਪਿਆਰ ਨਾਲ ਦੇ ਸਕਦੇ ਹੋ ਨਾ? ਨਹੀਂ ਜੀ, ਜੇ ਮੈਂ ਲਗਾਤਾਰ ਚਰਚ ਨਹੀਂ ਜਾਵਾਂਗਾ, ਕੀ ਫਿਰ ਮੈਂ ਸਵਰਗ ਨਹੀਂ ਜਾ ਸਕਦਾ ਹਾਂ? ਇੱਕ ਗੱਲ ਦੱਸਦਾ ਹਾਂ, ਸੁਣੋ। ਕੀ ਆ ਬ੍ਰਦਰ? ਸਲੀਬ ਤੇ ਜਿਹੜਾ ਡਾਕੂ ਟੰਗਿਆ ਹੋਇਆ ਸੀ, ਕੀ ਉਹ ਲਗਾਤਾਰ ਚਰਚ ਗਿਆ ਸੀ? ਦੱਸੋ ਭਰਾਵੋ, ਤੁਸੀਂ ਕੀ ਕਹੋਗੇ? ਸਲੀਬ ਤੇ ਲਟਕਿਆ ਹੋਇਆ ਡਾਕੂ ਉਹ ਲਗਾਤਾਰ ਚਰਚ ਗਿਆ ਸੀ? ਨਹੀਂ ਗਿਆ। ਉਹ ਕਹਿ ਰਿਹਾ ਸੀ, ਸਲੀਬ ਤੇ ਲਟਕਿਆ ਹੋਇਆ ਉਹ ਡਾਕੂ ਲਗਾਤਾਰ ਚਰਚ ਗਿਆ ਸੀ? ਨਹੀਂ ਗਿਆ ਬ੍ਰਦਰ, ਫਿਰ ਵੀ ਉਹ ਸਵਰਗ ਗਿਆ। ਇਸ ਗੱਲ ਨੂੰ ਸਮਝ ਲਓ ਪਿਆਰਿਓ, ਤੁਹਾਡੇ ਲਈ ਖੁਸ਼ਖਬਰੀ ਆ।
ਕੁਝ ਲੋਕ ਬੜੇ ਖੁਸ਼ ਆ, ਸੱਚ ਹੈ। ਦੂਸਰਾ, ਬ੍ਰਦਰ, ਤੁਸੀਂ ਕਹਿ ਰਹੇ ਹੋ ਕਿ ਮੈਂ ਚਰਚ ਨਹੀਂ ਜਾਂਦਾ। ਕੀ ਤੁਸੀਂ ਬ੍ਰਦਰ ਬਪਤਿਸਮਾ ਲਿਆ ਹੈ? ਦੂਜਾ ਸਵਾਲ ਪੁੱਛਿਆ, ਹੈਲੋ, ਸਲੀਬ ਤੇ ਲਟਕੇ ਹੋਏ ਉਸ ਡਾਕੂ ਨੇ ਕੀ ਬਪਤਿਸਮਾ ਲਿਆ ਸੀ? ਨਹੀਂ ਲਿਆ, ਫਿਰ ਵੀ ਉਹ ਸਵਰਗ ਗਿਆ। ਤੀਜਾ ਸਵਾਲ, ਠੀਕ ਆ, ਤੁਸੀਂ ਜੋ ਕਮਾਈ ਕਰਦੇ ਹੋ ਉਸ ਕਮਾਈ ਵਿੱਚੋਂ ਜੋ ਦਸ਼ਵਾਂਸ਼ ਤੁਸੀਂ ਪਰਮੇਸ਼ਵਰ ਨੂੰ ਦੇਣਾ ਉਹ ਦੇ ਰਹੇ ਹੋ? ਆਤਮਿਕ ਵਿਅਕਤੀ ਨੇ ਤੀਜਾ ਸਵਾਲ ਪੁੱਛਿਆ। ਇਹਨੇ ਕੀ ਕਿਹਾ ਜਾਣਦੇ ਹੋ? ਹੈਲੋ, ਸਲੀਬ ਤੇ ਲਟਕੇ ਹੋਏ ਉਸ ਡਾਕੂ ਨੇ ਦਸ਼ਮਾਂਸ਼ ਨਹੀਂ ਦਿੱਤਾ, ਫਿਰ ਵੀ ਉਹ ਸਵਰਗ ਗਿਆ। ਫਿਰ ਇਸ ਆਤਮਿਕ ਵਿਅਕਤੀ ਨੇ ਕਿਹਾ, ਸੁਣੋ, ਉਹ ਮਰਨ ਵਾਲਾ ਡਾਕੂ ਸੀ ਅਤੇ ਤੂੰ ਜਿੰਦਾ ਡਾਕੂ ਹੈ। ਇਹੀ ਫਰਕ ਹੈ। ਕੀ ਕਿਹਾ? ਉਹ ਤਾਂ ਥੋੜੀ ਦੇਰ ਬਾਅਦ ਮਰਨ ਵਾਲਾ ਡਾਕੂ ਹੈ ਅਤੇ ਤੂੰ ਜ਼ਿੰਦਾ ਡਾਕੂ ਹੈ। ਉਹ ਸਲੀਬ ਤੇ ਲਟਕਿਆ ਹੋਇਆ ਸੀ, ਇਸ ਲਈ ਉਸ ਕੋਲ ਚਰਚ ਜਾਣ ਦਾ ਮੌਕਾ ਨਹੀਂ ਮਿਲਿਆ, ਨਾ ਬਪਤਿਸਮਾ ਲੈਣ ਦਾ ਮੌਕਾ ਮਿਲਿਆ, ਅਤੇ ਉਸ ਤਰ੍ਹਾਂ ਜੋ ਉਹ ਕਮਾਈ ਕਰ ਰਿਹਾ ਸੀ ਉਹਦਾ ਧੰਨਵਾਦ ਕਰਨ ਦਾ ਸਮਾਂ ਵੀ ਉਹਦੇ ਕੋਲ ਨਹੀਂ ਸੀ। ਇਸ ਲਈ ਉਹਦੇ ਨਾਲ ਇਹ ਤੁਲਨਾ ਕਿਉਂ ਕਰ ਰਿਹਾ ਹੈ? ਭੈਣੋ ਤੇ ਭਰਾਵੋ, ਜੋ ਤੁਸੀਂ ਗਲਤੀਆਂ ਕਰ ਰਹੇ ਹੋ ਉਹਦੇ ਨਾਲ ਸਮਝੌਤਾ ਕਰਨ ਦੀ ਬਜਾਏ ਤੁਸੀਂ ਵਚਨ ਦੇ ਅਨੁਸਾਰ ਜੀਣਾ ਤੁਸੀਂ ਸਿੱਖ ਲਵੋ। ਪਰਮੇਸ਼ਵਰ ਦੇ ਘਰ 'ਚ ਆ ਕੇ ਪ੍ਰਾਰਥਨਾ ਕਰਨ 'ਚ ਆਸ਼ੀਸ਼ ਹੈ। ਕੀ ਕਹਿ ਰਿਹਾ ਹੈ ਇਹ ਮੂਰਖ? ਕਿਉਂ? ਸਲੀਬ ਤੇ ਜੋ ਡਾਕੂ ਟੰਗਿਆ ਸੀ, ਕੀ ਉਹ ਚਰਚ ਗਿਆ ਸੀ? ਕੀ ਸਲੀਬ ਤੇ ਟੰਗੇ ਡਾਕੂ ਨੇ ਬਪਤਿਸਮਾ ਲਿਆ ਸੀ? ਕੀ ਸਲੀਬ ਤੇ ਟੰਗੇ ਹੋਏ ਡਾਕੂ ਨੇ ਦਸ਼ਮਾਂਸ਼ ਦਿੱਤਾ ਸੀ? ਇਸ ਤਰ੍ਹਾਂ ਸਲੀਬ ਤੇ ਟੰਗੇ ਹੋਏ ਡਾਕੂ ਦਾ ਤੁਸੀਂ ਸਹਾਰਾ ਲੈ ਕੇ ਜ਼ਿੰਦਾ ਡਾਕੂ ਹੋ ਕੇ ਜੀਣਾ ਤੁਹਾਡੇ ਲਈ ਠੀਕ ਨਹੀਂ ਆ। ਪਹਿਲਾ ਪ੍ਰਾਰਥਨਾ ਕਰਨ ਦਾ ਸਮਾਂ ਅਸਲ ਦੇ ਵਿੱਚ ਉਹ ਸਹੀ ਸਮਾਂ ਨਹੀਂ ਸੀ, ਲੇਕਿਨ ਫਿਰ ਵੀ ਉਹਨਾਂ ਨੇ ਸਹੀ ਸਮਾਂ ਬਣਾਇਆ। ਭੈਣੋ ਅਤੇ ਭਰਾਵੋ, ਪ੍ਰਾਰਥਨਾ ਕਰਦੇ ਸਮੇਂ ਰੁਕਾਵਟਾਂ ਆਏਗੀਆਂ, ਪ੍ਰਾਰਥਨਾ ਕਰਦੇ ਸਮੇਂ ਵਿਰੋਧ ਹੋਏਗਾ। ਜੇ ਪ੍ਰਾਰਥਨਾ ਕਰਨ ਲਈ ਗੋਡੇ ਟੇਕੋਗੇ ਤਾਂ ਕਈ ਮੁਸ਼ਕਲਾਂ ਆਉਣਗੀਆਂ, ਪਰ ਇਹਨਾਂ ਸਭ ਤੋਂ ਵੱਧ ਕੇ ਤੁਸੀਂ ਜ਼ਰੂਰ ਇੱਕ ਸਮਾਂ ਤੁਸੀਂ ਆਪਣੇ ਲਈ ਅਲੱਗ ਕਰਕੇ ਪ੍ਰਾਰਥਨਾ ਕਰੋ। ਦੂਸਰਾ, ਪ੍ਰਾਰਥਨਾ ਕਰਨ ਦੀ ਜਗ੍ਹਾ ਪਰਮੇਸ਼ਵਰ ਦਾ ਭਵਨ। ਹਰ ਰੋਜ਼ ਤੁਸੀਂ ਚਾਹੇ ਪ੍ਰਭੂ ਦੇ ਭਵਨ 'ਚ ਜਾ ਕੇ ਪ੍ਰਾਰਥਨਾ ਕਰੋਗੇ, ਇਹ ਨਹੀਂ ਹੋ ਸਕਦਾ। ਇਸ ਲਈ ਕੀ ਕਰਨਾ? ਆਪਣੇ ਘਰ ਨੂੰ ਹੀ ਪਰਮੇਸ਼ਵਰ ਦਾ ਭਵਨ ਬਣਾਉਣਾ ਹੈ, ਆਰਾਧਨਾ ਦੀ ਜਗ੍ਹਾ ਬਣਾਉਣੀ ਆ। ਆਪਣੇ ਘਰ ਨੂੰ ਪਰਮੇਸ਼ਵਰ ਦੀ ਹਜ਼ੂਰੀ ਲਈ ਬਣਾ ਲਵੋ। ਇੱਕ ਸਮੇਂ ਨੂੰ ਅਲੱਗ ਕਰਕੇ ਪੱਕੇ ਤੌਰ ਤੇ ਪਰਮੇਸ਼ਵਰ ਦੀ ਹਜ਼ੂਰੀ 'ਚ ਇਕੱਲੇ ਪਰਿਵਾਰਿਕ ਪ੍ਰਾਰਥਨਾ ਠੀਕ ਆ, ਪਰ ਇਕੱਲੇ ਪ੍ਰਾਰਥਨਾ ਕਰਨਾ ਬਹੁਤ ਹੀ ਜ਼ਰੂਰੀ ਆ। ਇਸ ਗੱਲ ਨੂੰ ਯਾਦ ਰੱਖੋ। ਯਿਸੂ ਨੇ ਲੋਕਾਂ ਨਾਲ ਮਿਲ ਕੇ ਪ੍ਰਾਰਥਨਾ ਕੀਤੀ। ਯਿਸੂ ਨੇ ਚੇਲਿਆਂ ਦੇ ਨਾਲ ਮਿਲ ਕੇ ਪ੍ਰਾਰਥਨਾ ਕੀਤੀ। ਯਿਸੂ ਨੇ ਇਕੱਲਿਆਂ ਵੀ ਹੋ ਕੇ ਪ੍ਰਾਰਥਨਾ ਕੀਤੀ। ਅਸੀਂ ਲੋਕਾਂ ਨਾਲ ਮਿਲ ਕੇ ਪ੍ਰਾਰਥਨਾ ਕਰਨੀ ਆ, ਪਰਿਵਾਰ ਨਾਲ ਮਿਲ ਕੇ ਪ੍ਰਾਰਥਨਾ ਕਰਨੀ ਆ ਅਤੇ ਇਕਾਂਤ ਵਿੱਚ ਵੀ ਪ੍ਰਾਰਥਨਾ ਕਰਨਾ ਬਹੁਤ ਜ਼ਰੂਰੀ ਆ।
ਤੀਸਰਾ, ਪ੍ਰਾਰਥਨਾ ਦੀ ਸਫਲਤਾ। ਫਿਰ ਕੀ ਹੋਇਆ? ਉਹ ਪਰਮੇਸ਼ਵਰ ਦੇ ਭਵਨ ਦੇ ਵਿੱਚ ਪ੍ਰਾਰਥਨਾ ਕਰਨ ਲਈ ਜਾ ਰਹੇ ਸੀ। ਉੱਥੇ ਕੀ ਪ੍ਰੋਬਲਮ ਸੀ ਉਹ ਜਾਣ ਗਏ। ਉਸ ਪ੍ਰੋਬਲਮ ਦਾ ਪ੍ਰਾਰਥਨਾ ਦੇ ਦੁਆਰਾ ਕੀ ਕੀਤਾ? ਉਸ ਨੂੰ ਦੂਰ ਕੀਤਾ। ਉੱਥੇ ਇੱਕ ਲੰਗੜਾ ਸੀ ਜੋ ਜਨਮ ਤੋਂ ਲੰਗੜਾ ਸੀ। ਕੋਈ ਵੀ ਉਹ ਸਮੱਸਿਆ ਦੂਰ ਨਾ ਕਰ ਸਕਿਆ। ਅੱਜ ਕੋਈ ਹੈ ਕਹਿਣ ਵਾਲਾ ਕਿ ਇਹ ਸਮੱਸਿਆ ਮੇਰੇ ਜੀਵਨ 'ਚ ਬਚਪਨ ਤੋਂ ਹੀ ਆ, ਜਵਾਨੀ ਤੋਂ ਹੀ ਮੇਰੇ ਜੀਵਨ 'ਚ ਇਹ ਸਮੱਸਿਆ ਹੈ, ਜਦੋਂ ਦਾ ਵਿਆਹ ਹੋਇਆ ਉਦੋਂ ਤੋਂ ਹੀ ਇਹ ਸਮੱਸਿਆ ਹੈ। ਮੈਂ ਕਈ ਜਗ੍ਹਾਵਾਂ ਤੇ ਗਿਆ, ਮੈਂ ਕਈ ਦਵਾਵਾਂ ਖਾਧੀਆਂ, ਕਈ ਲੋਕਾਂ ਨੂੰ ਆਪਣੀ ਸਮੱਸਿਆ ਵੀ ਦੱਸੀ, ਪਰ ਸਮੱਸਿਆ ਦਾ ਹੱਲ ਨਹੀਂ ਹੋਇਆ। ਕੋਈ ਕਹਿਣ ਵਾਲਾ ਹੈ, ਮੈਂ ਪ੍ਰਭੂ ਦੇ ਨਾਮ 'ਚ ਤੁਹਾਨੂੰ ਇੱਕ ਹੱਲ ਦੱਸ ਰਿਹਾ ਹਾਂ। ਤੁਹਾਡੀ ਸਮੱਸਿਆ ਜੋ ਦੂਰ ਨਹੀਂ ਹੋ ਰਹੀ ਆ, ਉਸ ਨੂੰ ਦੂਰ ਕਰਨ ਵਾਲਾ ਪਰਮੇਸ਼ਵਰ ਹੈ, ਉਹ ਪ੍ਰਭੂ ਯੀਸ਼ੂ ਮਸੀਹ ਹੈ। ਜੇ ਉਸ ਪ੍ਰਭੂ ਯੀਸ਼ੂ ਦੇ ਨਾਮ 'ਚ ਪ੍ਰਾਰਥਨਾ ਕਰੋਗੇ ਤਾਂ, ਜੇ ਉਸ ਪ੍ਰਭੂ ਦੇ ਨਾਮ ਦੇ ਵਿੱਚ ਜੇ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਜ਼ਰੂਰ ਤੁਹਾਨੂੰ ਜਵਾਬ ਮਿਲੇਗਾ। ਉਸ ਦਿਨ ਪਰਮੇਸ਼ਵਰ ਨੇ ਪਤਰਸ ਦੁਆਰਾ ਅਦਭੁਤ ਕੰਮ ਕੀਤਾ। ਉਹ ਵਿਅਕਤੀ ਜੋ ਅਪਾਹਜ ਸੀ, ਲੰਗੜਾ ਸੀ, ਉਸ ਨੂੰ ਉਸੇ ਸਮੇਂ ਖੜਾ ਕੀਤਾ। ਜਿਵੇਂ ਹੀ ਉਸ ਨੇ ਚੰਗਾਈ ਪਾਈ, ਜਿਵੇਂ ਹੀ ਉਸ ਨੇ ਪਰਮੇਸ਼ਵਰ ਦੀ ਚੰਗਾਈ ਵੇਖੀ, ਜਿਵੇਂ ਹੀ ਉਸ ਨੇ ਪਰਮੇਸ਼ਵਰ ਦੇ ਦਰਸ਼ਨ ਨੂੰ ਵੇਖਿਆ, ਉਹਨੇ ਕੀ ਕੀਤਾ? ਬਾਈਬਲ 'ਚ ਸਾਫ਼-ਸਾਫ਼ ਲਿਖਿਆ ਹੈ। ਆਓ ਆਪਾਂ ਉਸ ਗੱਲ ਨੂੰ ਪੜ੍ਹਦੇ ਹਾਂ। ਉਹ ਉਛਲ ਕੇ ਖੜਾ ਹੋ ਗਿਆ, ਯਾਨੀ ਉਹ ਤੁਰੰਤ ਉਛਲ ਕੇ ਖੜਾ ਹੋ ਗਿਆ, ਚੱਲਣ ਫਿਰਨ ਲੱਗਾ। ਉਹ ਜ਼ਿੰਦਗੀ 'ਚ ਪਿਆਰਿਓ ਕਦੇ ਵੀ ਚੱਲਿਆ ਨਹੀਂ ਸੀ, ਪਰ ਹੁਣ ਖੜਾ ਹੋ ਗਿਆ। ਉਹ ਕਦੇ ਤੁਰਿਆ ਨਹੀਂ ਸੀ ਪਿਆਰਿਓ, ਪਰ ਹੁਣ ਤੁਰਨ ਲੱਗ ਪਿਆ। ਉਹਦੇ ਆਨੰਦ ਅਤੇ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਸੀ। ਉਹ ਇੰਨਾ ਖੁਸ਼ ਹੋਇਆ ਹੋਏਗਾ, ਇੰਨਾ ਆਨੰਦਿਤ ਹੋਇਆ ਹੋਏਗਾ, ਜਦ ਉਸਨੇ ਆਪਣੇ ਜੀਵਨ ਦੇ ਵਿੱਚ ਇਸ ਮਹਾਨ ਚਮਤਕਾਰ ਨੂੰ ਵੇਖਿਆ ਤਾਂ ਉਹਨੇ ਕੀ ਕੀਤਾ ਜਾਣਦੇ ਹੋ? ਉਹ ਉਸੇ ਸਮੇਂ ਉਛਲਿਆ ਅਤੇ ਚੱਲਣ ਫਿਰਨ ਲੱਗਾ। ਉੱਠ ਕੇ ਉਹ ਚੱਲਦੇ ਫਿਰਦੇ ਮਾਰਨਿੰਗ ਸ਼ੋਅ 'ਚ ਗਿਆ। ਮਾਰਨਿੰਗ ਸ਼ੋਅ ਜਾਂ ਮੈਟਨੀ ਫਸਟ ਸ਼ੋਅ ਜਾਂ ਸੈਕਿੰਡ ਸ਼ੋਅ, ਦੱਸੋ। ਉਹ ਉਛਲਦੇ ਹੋਏ, ਚੱਲਦੇ ਹੋਏ ਬਾਹਰ ਅਤੇ ਰੈਸਟੋਰੈਂਟ ਗਿਆ। ਉਹ ਵਿਅਕਤੀ ਚੰਗਾ ਹੁੰਦੇ ਹੀ ਕਿੱਥੇ ਗਿਆ ਜਾਣਦੇ ਹੋ? ਜਿਸ ਨੇ ਉਹਨੂੰ ਚੰਗਾ ਕੀਤਾ, ਉਹਦੀ ਹਜ਼ੂਰੀ ਦੇ ਵਿੱਚ, ਉਪਸਥਿਤੀ ਵਿੱਚ। ਇਹ ਆ ਧੰਨਵਾਦੀ ਜੀਵਨ। ਕਿੱਥੇ ਗਿਆ ਉਹ? ਉਹ ਉਛਲਦੇ ਹੋਏ, ਕੂਦਦੇ ਹੋਏ, ਟੱਪਦਾ ਹੋਇਆ ਅਤੇ ਪਰਮੇਸ਼ਵਰ ਦੀ ਮਹਿਮਾ ਕਰਦਾ ਹੋਇਆ ਉਹਨਾਂ ਦੇ ਨਾਲ ਹੀ ਭਵਨ ਦੇ ਵਿੱਚ ਗਿਆ। ਪਿਆਰਿਓ, ਇਹ ਆ ਧੰਨਵਾਦੀ ਜੀਵਨ। ਅੱਜ ਕੋਈ ਸਾਡੇ ਵਿਚਕਾਰ ਹੈ? ਪ੍ਰਭੂ ਨੇ ਮੈਨੂੰ ਚੰਗਾ ਕੀਤਾ ਹੈ, ਪ੍ਰਭੂ ਨੇ ਮੇਰੇ ਤੇ ਤਰਸ ਕੀਤਾ ਹੈ, ਪ੍ਰਭੂ ਨੇ ਮੈਨੂੰ ਆਸ਼ੀਸ਼ ਦਿੱਤੀ ਆ, ਪ੍ਰਭੂ ਨੇ ਮੇਰੇ ਹੰਝੂ ਪੂੰਝੇ ਆ, ਪ੍ਰਭੂ ਨੇ ਮੇਰੇ ਦੁੱਖਾਂ ਨੂੰ ਦੂਰ ਕੀਤਾ, ਪ੍ਰਭੂ ਮੇਰੇ ਜੀਵਨ 'ਚ ਜੋ ਕੋਈ ਨਹੀਂ ਕਰ ਸਕਿਆ ਐਸੇ ਚਮਤਕਾਰ ਪ੍ਰਭੂ ਨੇ ਕੀਤੇ ਆ। ਇਸ ਤਰ੍ਹਾਂ ਕਹਿਣ ਵਾਲਾ ਆਪਣੇ ਹੱਥਾਂ ਨੂੰ ਵਿਖਾ ਸਕਦਾ? ਯੈਸ। ਫਿਰ ਅਸੀਂ ਕੀ ਕਰਨਾ ਹੈ? ਦੱਸੋ, ਚੰਗਾਈ ਪਾ ਕੇ ਅਸੀਂ ਕੀ ਕਰਨਾ ਹੈ?
ਪਰਮੇਸ਼ਵਰ ਦੇ ਅਚੰਭੇ ਕੰਮਾਂ ਨੂੰ ਵੇਖਣ ਤੋਂ ਬਾਅਦ ਅਸੀਂ ਕੀ ਕਰਨਾ ਹੈ? ਪਰਮੇਸ਼ਵਰ ਦੇ ਮੰਦਰ 'ਚ ਉਛਲਦੇ ਕੂਦਦੇ ਹੋਏ ਜਾਣਾ ਹੈ, ਦੌੜਦੇ ਹੋਏ ਜਾਣਾ ਹੈ। ਤੁਹਾਡੇ ਜੀਵਨ 'ਚ ਜਦੋਂ ਚਮਤਕਾਰ ਹੁੰਦਾ ਹੈ, ਜਦੋਂ ਤੁਹਾਡੇ ਜੀਵਨ 'ਚ ਅਚੰਭਾ ਕੰਮ ਹੁੰਦਾ ਹੈ, ਜਦ ਤੁਸੀਂ ਨੌਕਰੀ ਪਾ ਕੇ ਸੰਤਾਨ ਵੀ ਪਾ ਲੈਂਦੇ ਹੋ, ਜਦੋਂ ਤੁਸੀਂ ਆਰਥਿਕ ਤੌਰ ਤੇ ਮਜ਼ਬੂਤ ਹੋ ਜਾਂਦੇ ਹੋ, ਉਦੋਂ ਭੈਣੋ ਅਤੇ ਭਰਾਵੋ, ਪ੍ਰਭੂ ਤੋਂ ਦੂਰ ਨਾ ਜਾਓ। ਇਨਸਾਨ ਆਮ ਤੌਰ ਤੇ ਦੁੱਖਾਂ ਦੇ ਸਮੇਂ ਪ੍ਰਭੂ ਦੇ ਕੋਲ ਆਉਂਦਾ ਹੈ। ਦੁੱਖ ਦੂਰ ਹੋਣ ਤੋਂ ਬਾਅਦ ਇਨਸਾਨ ਪਰਮੇਸ਼ਵਰ ਤੋਂ ਦੂਰ ਚਲਾ ਜਾਂਦਾ ਹੈ। ਉਦਾਹਰਨ, ਉਹ ਦਸ ਕੋੜ੍ਹੀ ਉਹ ਤਿਆਗ ਦਿੱਤੀ ਗਈ ਸਥਿਤੀ ਵਿੱਚ ਸੀ। ਸਾਰੇ ਉਹਨਾਂ ਤੋਂ ਨਫ਼ਰਤ ਕਰਦੇ ਸੀ, ਸਾਰੇ ਉਹਨਾਂ ਤੋਂ ਦੂਰ ਰਹਿੰਦੇ ਸੀ। ਉਹ ਦਸ ਕੋੜ੍ਹੀ ਯੀਸ਼ੂ ਦੇ ਕੋਲ ਜਦ ਆਏ, ਪ੍ਰਭੂ, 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 ਅਸੀਂ ਕੋੜ੍ਹੀ ਹਾਂ, ਅਸੀਂ ਅਛੂਤ ਹਾਂ, ਸਾਨੂੰ ਸਾਰਿਆਂ ਨੇ ਤਿਆਗ ਦਿੱਤਾ ਹੈ, ਸਾਡੇ ਤੇ ਤਰਸ ਕਰੋ। ਪ੍ਰਭੂ ਦੇ ਕੋਲ ਆਏ। ਯੀਸ਼ੂ ਨੇ ਉਹਨਾਂ ਨੂੰ ਚੰਗਾ ਕੀਤਾ। ਜਾਓ, ਤੁਸੀਂ ਜਾ ਕੇ ਆਪਣੇ ਆਪ ਨੂੰ ਯਾਜਕਾਂ ਨੂੰ ਦਿਖਾਓ। ਆਮ ਤੌਰ ਤੇ ਜੋ ਕੋੜ੍ਹੀ ਲੋਕ ਆ, ਚੰਗਾਈ ਪਾਉਣ ਤੋਂ ਬਾਅਦ ਯਾਜਕ ਦੇ ਕੋਲ ਜਾ ਕੇ ਆਪਣੇ ਆਪ ਨੂੰ ਉਹਨਾਂ ਨੇ ਦਿਖਾਉਣਾ ਹੈ। ਉਸੇ ਤਰ੍ਹਾਂ ਧੰਨਵਾਦ ਦੀਆਂ ਭੇਂਟਾਂ ਉਹਨਾਂ ਨੇ ਚੜਾਉਣੀਆਂ ਹੈ। ਇਹ ਵਿਵਸਥਾ 'ਚ ਦਿੱਤੀ ਗਈ ਪਰਮੇਸ਼ਵਰ ਦੀ ਆਗਿਆ ਹੈ। ਤੁਸੀਂ ਜਾਓ ਅਤੇ ਜਾ ਕੇ ਆਪਣੇ ਆਪ ਨੂੰ ਯਾਜਕਾਂ ਨੂੰ ਦਿਖਾਓ, ਜਾਓ। ਇਸ ਤਰ੍ਹਾਂ ਕਹਿਣ ਤੇ ਜਦ ਉਹ ਰਾਸਤੇ ਦੇ ਵਿੱਚ ਹੀ ਸੀ ਤਾਂ ਉਸੇ ਸਮੇਂ ਉਹ ਦਸ ਕੋੜ੍ਹੀ ਚੰਗੇ ਹੋ ਗਏ। ਕਿੰਨੇ ਲੋਕ ਮੁੜ ਕੇ ਆਏ? ਕਿੰਨੇ ਜਾਣੇ ਵਾਪਸ ਆਏ ਸੀ? ਸਿਰਫ ਇੱਕ ਜਣਾ ਹੀ। ਦਸਾਂ ਦੇ ਵਿੱਚੋਂ ਇੱਕ ਵਿਅਕਤੀ ਉਹਦੇ ਜੀਵਨ ਦੇ ਉਸ ਚਮਤਕਾਰ ਨੂੰ ਵੇਖ ਕੇ ਆਨੰਦ ਅਤੇ ਖੁਸ਼ੀ ਦੇ ਨਾਲ ਦੌੜਦੇ ਹੋਏ ਮੁੜ ਕੇ ਯੀਸ਼ੂ ਦੇ ਕੋਲ ਆਇਆ। ਧਿਆਨ ਦੇ ਨਾਲ ਸੁਣਿਓ, ਯੀਸ਼ੂ ਦੇ ਕੋਲ ਕਿੰਨੇ ਲੋਕ ਆਪਣੀਆਂ ਜ਼ਰੂਰਤਾਂ ਲੈ ਕੇ ਆਏ? ਦਸ ਲੋਕ। ਜਦੋਂ ਦੁੱਖਾਂ ਵਿੱਚ ਸੀ, ਦਸ ਲੋਕ ਆਏ। ਸਰੀਰ ਸੜ ਰਿਹਾ ਸੀ, ਦਸ ਲੋਕ ਆਏ। ਜਦ ਉਹ ਕੋੜ੍ਹ ਦੇ ਵਿੱਚ ਸੀ ਤਾਂ ਦਸ ਜਣੇ ਆਏ। ਜਦ ਦੁੱਖ ਵਿੱਚ ਸੀ ਤਾਂ ਉਹ ਆਏ, ਪਰ ਦੁੱਖ ਦੂਰ ਹੋਣ ਤੋਂ ਬਾਅਦ ਨੱਬੇ ਪਰਸੈਂਟ ਨਹੀਂ ਆਏ। ਹੈ ਕੋਈ ਸਾਡੇ ਵਿਚਕਾਰ ਐਸਾ ਜਦ ਤੁਸੀਂ ਦੁੱਖਾਂ ਵਿੱਚ ਸੀ, ਕਸ਼ਟਾਂ ਵਿੱਚ, ਬਿਮਾਰੀ ਦੇ ਵਿੱਚੋਂ ਹੋ ਕੇ ਜਾ ਰਹੇ ਸੀ, ਦੁੱਖਾਂ ਚੋਂ ਨਿਕਲ ਕੇ ਜਾ ਰਹੇ ਸੀ? ਤੁਹਾਡੀ ਸਮੱਸਿਆ ਨੂੰ ਕੋਈ ਦੂਰ ਨਹੀਂ ਕਰ ਸਕਦਾ। ਤੁਹਾਡੀ ਸਮੱਸਿਆ ਦੂਰ ਕਰਨ ਵਾਲਾ ਸਿਰਫ ਪਰਮੇਸ਼ਵਰ ਹੈ। ਜਦ ਤੁਹਾਨੂੰ ਲੱਗਿਆ ਦੌੜ ਕੇ ਪ੍ਰਭੂ ਦੇ ਕੋਲ ਆਏ, ਆਉਂਦੇ ਆ। ਦੁੱਖ ਦੂਰ ਹੋਣ ਤੋਂ ਬਾਅਦ, ਮੁਸੀਬਤਾਂ ਟਲਣ ਤੋਂ ਬਾਅਦ, ਜ਼ਿੰਦਗੀ 'ਚ ਚੰਗਾ ਹੋਣ ਤੇ ਫਿਰ ਕੀ ਕਰਦੇ ਹੋ? ਦਸ ਜਾਣਿਆਂ ਵਿੱਚੋਂ ਇੱਕ ਦੀ ਤਰ੍ਹਾਂ ਪ੍ਰਭੂ ਦੇ ਕੋਲ ਆ ਕੇ ਕੀ ਤੁਸੀਂ ਧੰਨਵਾਦ ਕਰੋਗੇ, ਜਾਂ ਦਸਾਂ ਵਿੱਚੋਂ ਨੌ ਦੀ ਤਰ੍ਹਾਂ ਪਾਈ ਆਸ਼ੀਸ਼ ਨੂੰ ਲੈ ਕੇ ਪਿੱਛੇ ਮੁੜ ਕੇ ਵੀ ਨਹੀਂ ਵੇਖੋਗੇ, ਚਲੇ ਜਾਓਗੇ? ਇੱਕ ਵਾਰ ਸੋਚ ਕੇ ਦੇਖੋ ਕਿ ਪਰਮੇਸ਼ਵਰ ਨੇ ਤਰਸ ਕੀਤਾ ਹੈ ਅਤੇ ਤੁਹਾਡੇ ਜੀਵਨ 'ਚ ਜਦ ਚਮਤਕਾਰ ਹੋਵੇ ਤਾਂ ਪ੍ਰਭੂ ਤੋਂ ਦੂਰ ਕਦੇ ਨਾ ਹੋਇਓ। ਮੰਨ ਲਓ ਬੜੇ ਸਮੇਂ ਤੋਂ ਤੁਹਾਡੇ ਕੋਲ ਨੌਕਰੀ ਨਹੀਂ ਸੀ, ਪ੍ਰਭੂ ਨੇ ਨੌਕਰੀ ਦਿੱਤੀ। ਨੌਕਰੀ ਮਿਲਣ ਤੋਂ ਬਾਅਦ ਪਰਮੇਸ਼ਵਰ ਤੋਂ ਦੂਰ ਨਾ ਹੋਵੋ, ਤੁਹਾਡੇ ਲਈ ਸ਼ਰਾਪ ਬਣ ਜਾਏਗਾ।
ਨੌਕਰੀ ਮਿਲਣ ਤੋਂ ਬਾਅਦ ਜੇ ਤੁਸੀਂ ਪਰਮੇਸ਼ਵਰ ਅਤੇ ਉਹਦੀ ਹਜ਼ੂਰੀ ਨੂੰ ਛੱਡ ਕੇ ਜਾਓਗੇ ਤਾਂ, ਹੁਣ ਤਾਂ ਸਾਡਾ ਵਿਆਹ ਹੋ ਗਿਆ ਇਹ ਸੋਚ ਕੇ ਪਤੀ ਤੇ ਪਤਨੀ ਨਾਲ ਜੇ ਤੁਸੀਂ ਪਰਮੇਸ਼ਵਰ ਤੋਂ ਦੂਰ ਜਾਓਗੇ ਤਾਂ, ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਖੁਸ਼ੀ ਆ ਖੁਸ਼ੀ ਆ ਸੋਚ ਕੇ ਜੇ ਸੰਤਾਨ ਲੈ ਕੇ ਦੂਰ ਜਾਓਗੇ ਤਾਂ ਇਹ ਤੁਹਾਡੇ ਲਈ ਠੀਕ ਨਹੀਂ ਆ। ਹਿਜ਼ਕੀਆ, ਮੈਂ ਤੈਨੂੰ ਚੰਗਾ ਕਰਾਂਗਾ, ਤੀਸਰੇ ਦਿਨ ਤੂੰ ਮੇਰੇ ਭਵਨ ਦੇ ਵਿੱਚ ਜਾਵੀਂ। ਉਸ ਲੰਗੜੇ ਵਿਅਕਤੀ ਨੇ ਚੰਗਾਈ ਪਾਉਣ ਤੋਂ ਬਾਅਦ ਕੀ ਕੀਤਾ? ਉਛਲ ਕੇ ਉਹ ਸਿੱਧਾ ਉਹਨਾਂ ਦੇ ਨਾਲ ਭਵਨ 'ਚ ਗਿਆ। ਆਓ ਉਸ ਗੱਲ ਨੂੰ ਪੜ੍ਹਦੇ ਹਾਂ। ਤੀਸਰਾ ਅਧਿਆਇ ਅੱਠਵਾਂ ਤੇ ਨੌਵਾਂ ਵਚਨ। ਉਹ ਉਛਲ ਕੇ ਖੜਾ ਹੋ ਗਿਆ ਅਤੇ ਚੱਲਣ ਫਿਰਨ ਲੱਗਾ। ਉਹ ਚੱਲਦਾ ਫਿਰਦਾ ਨੱਚਦਾ ਪਰਮੇਸ਼ਵਰ ਦੀ ਮਹਿਮਾ ਕਰਦਾ ਹੋਇਆ ਉਹ ਉਹਨਾਂ ਦੇ ਨਾਲ ਪਰਮੇਸ਼ਵਰ ਦੇ ਭਵਨ ਦੇ ਵਿੱਚ ਗਿਆ। ਜਿਹਨੇ ਚੰਗਾਈ ਪਾਈ ਆ ਉਹਨੇ ਕੀ ਕਰਨਾ ਹੈ? ਪਰਮੇਸ਼ਵਰ ਦੀ ਮਹਿਮਾ ਕਰਨੀ ਆ। ਪਰਮੇਸ਼ਵਰ ਤੋਂ ਚੰਗਾਈ ਪਾ ਕੇ ਤੁਸੀਂ ਕੀ ਕਰਨਾ ਹੈ? ਹੋਰ ਪਰਮੇਸ਼ਵਰ ਦੇ ਨੇੜੇ ਜਾਣਾ ਹੈ। ਇੰਨਾ ਹੀ ਨਹੀਂ, ਚੰਗਾਈ ਪਾਏ ਹੋਏ ਤੁਸੀਂ ਨਾਸ਼ ਹੁੰਦੇ ਹੋਏ ਸੰਸਾਰ ਦੇ ਵਿੱਚ ਉਹਨਾਂ ਨੂੰ ਹੈਰਾਨ ਕਰਨ ਵਾਲੇ ਪਰਮੇਸ਼ਵਰ ਦੇ ਗਵਾਹ ਦੇ ਰੂਪ ਦੇ ਵਿੱਚ ਤੁਸੀਂ ਜੀਣਾ ਹੈ। ਇਹ ਪਰਮੇਸ਼ਵਰ ਚਾਹੁੰਦੇ ਆ। ਫਿਰ ਕੀ ਹੋਇਆ? ਅਤੇ ਚੱਲਦਾ ਅਤੇ ਨੱਚਦਾ ਹੋਇਆ ਪਰਮੇਸ਼ਵਰ ਦੀ ਮਹਿਮਾ ਕਰਦਾ ਹੋਇਆ ਉਹਨਾਂ ਦੇ ਨਾਲ ਭਵਨ 'ਚ ਗਿਆ। ਸਾਰੇ ਲੋਕਾਂ ਨੇ ਉਸ ਨੂੰ ਚੱਲਦੇ ਫਿਰਦੇ ਅਤੇ ਪਰਮੇਸ਼ਵਰ ਦੀ ਮਹਿਮਾ ਕਰਦੇ ਹੋਏ ਵੇਖ ਕੇ ਉਹਨੇ ਚੰਗਾਈ ਪਾਉਣ ਤੋਂ ਬਾਅਦ ਕੀ ਕੀਤਾ ਜਾਣਦੇ ਹੋ? ਪਰਮੇਸ਼ਵਰ ਦੀ ਹਜ਼ੂਰੀ 'ਚ ਗਿਆ। ਉਹਨੇ ਚੰਗਾਈ ਪਾਉਣ ਤੋਂ ਬਾਅਦ ਕੀ ਕੀਤਾ ਜਾਣਦੇ ਹੋ? ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਹਜ਼ੂਰੀ 'ਚ ਗਿਆ। ਦਸਾਂ ਵਿੱਚੋਂ ਸਿਰਫ ਇੱਕ ਹੀ ਮੁੜ ਕੇ ਆਇਆ ਅਤੇ ਪ੍ਰਭੂ ਦੇ ਸਾਹਮਣੇ ਧੰਨਵਾਦ ਕੀਤਾ। ਨੌ ਲੋਕ ਪਰਮੇਸ਼ਵਰ ਦੀ ਚੰਗਾਈ ਪਾ ਕੇ ਭੱਜ ਗਏ। ਉਹ ਧੰਨਵਾਦੀ ਨਹੀਂ ਸੀ। ਇਹ ਜੋ ਲੰਗੜਾ ਧੰਨਵਾਦੀ ਸੀ, ਉਸਨੇ ਕੀ ਕੀਤਾ ਜਾਣਦੇ ਹੋ? ਉਹਨੇ ਸਿੱਧਾ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਮਹਿਮਾ ਕੀਤੀ। ਇਹ ਸਭ ਵੇਖ ਕੇ ਸਾਰੇ ਲੋਕ ਹੈਰਾਨ ਹੋ ਗਏ। ਮੇਰੇ ਭਰਾਵੋ ਅਤੇ ਭੈਣੋ, ਜਦ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਸੁਧਾਰੇ, ਤੁਹਾਡਾ ਪਰਿਵਾਰ ਹੈਰਾਨ ਹੋਵੇ, ਤੁਹਾਡੇ ਰਿਸ਼ਤੇਦਾਰ ਹੈਰਾਨ ਹੋਵੇ, ਤੁਹਾਡੇ ਦੋਸਤ ਹੈਰਾਨ ਹੋਵੇ, ਆਪਣੀ ਗਵਾਹੀ ਉਹਨਾਂ ਦੇ ਨਾਲ ਸਾਂਝੀ ਕਰੋ। ਪਰਮੇਸ਼ਵਰ ਨੇ ਜੋ ਵੀ ਕੰਮ ਤੁਹਾਡੇ ਜੀਵਨ ਦੇ ਵਿੱਚ ਕੀਤੇ ਹੈ, ਉਹਨਾਂ ਨੂੰ ਕਦੇ ਵੀ ਲੁਕਾਓ ਨਾ ਅਤੇ ਹੋਰਾਂ ਨੂੰ ਦੱਸੋ, ਨਾ ਕਿ ਲੁਕਾ ਕੇ ਰੱਖੋ। ਬਾਰਾਂ ਸਾਲਾਂ ਤੋਂ ਜਿਸ ਔਰਤ ਨੂੰ ਲਹੂ ਵਹਿਣ ਦੀ ਬਿਮਾਰੀ ਸੀ, ਉਹਨੇ ਯਿਸੂ ਦੇ ਪੱਲੇ ਨੂੰ ਜਿਵੇਂ ਛੋਇਆ ਉਹ ਚੰਗੀ ਹੋ ਗਈ। ਪਰ ਕੀ ਕੀਤਾ ਜਾਣਦੇ ਹੋ? ਕਿਸੇ ਨੂੰ ਦੱਸੇ ਬਿਨਾਂ ਚੁੱਪਚਾਪ ਜਾਣ ਲਈ ਤਿਆਰੀ ਕਰਨ ਲੱਗੀ। ਯਿਸੂ ਨੇ ਪੁੱਛਿਆ, ਉਹ ਕੌਣ ਆ ਜਿਨਨੇ ਮੇਰੇ ਪੱਲੇ ਨੂੰ ਛੂਇਆ ਹੈ? ਇਸ ਤਰ੍ਹਾਂ ਜਦੋਂ ਯਿਸੂ ਨੇ ਪੁੱਛਿਆ, ਹੁਣ ਉਹਦਾ ਲੁਕਣਾ ਮੁਸ਼ਕਲ ਸੀ, ਇਸ ਲਈ ਯਿਸੂ ਦੇ ਸਾਹਮਣੇ ਆਈ। ਯਿਸੂ ਨੇ ਕਿਹਾ, ਜੋ ਤੇਰੇ ਨਾਲ ਹੋਇਆ ਉਹ ਦੱਸ। ਇਹਦਾ ਅਰਥ ਜਾਣਦੇ ਹੋ? ਤੁਸੀਂ ਚੰਗਾਈ ਪਾ ਲਈ ਆ। ਤੁਸੀਂ ਚੰਗੇ ਹੋ ਕੇ ਕੀ ਚੁੱਪਚਾਪ ਜਾਂਦੇ ਹੋ? ਕਿਸੇ ਨੂੰ ਦੱਸੇ ਬਿਨਾਂ ਕੀ ਆਸ਼ੀਸ਼ ਅਤੇ ਚੰਗਾਈ ਨੂੰ ਪਾ ਕੇ ਚੁੱਪਚਾਪ ਜਾ ਰਹੇ ਹੋ? ਦੱਸੋ।
ਅੱਜ ਸਾਡੇ ਵਿਚਕਾਰ ਬਾਰਾਂ ਸਾਲ ਤੋਂ ਜਿਸ ਔਰਤ ਨੂੰ ਲਹੂ ਵਹਿਣ ਦੀ ਬਿਮਾਰੀ ਸੀ, ਐਸੀ ਮਾਨਸਿਕਤਾ ਵਾਲੇ ਕਈ ਲੋਕ ਆ। ਤੁਹਾਡੇ ਜੀਵਨ 'ਚ ਪਰਮੇਸ਼ਵਰ ਨੇ ਕਈ ਚਮਤਕਾਰ ਕੀਤੇ ਆ। ਤੁਸੀਂ ਕਿੰਨੇ ਪਾਪੀ ਹੋ ਚੰਗੀ ਤਰ੍ਹਾਂ ਜਾਣਦੇ ਹੋ। ਤੁਸੀਂ ਕਿੰਨੇ ਪ੍ਰਭੂ ਤੋਂ ਦੂਰ ਹੋ ਤੁਸੀਂ ਜਾਣਦੇ ਹੋ। ਤੁਹਾਡਾ ਪਰਿਵਾਰ ਕਿਵੇਂ ਨਾਸ਼ ਹੋ ਰਿਹਾ ਸੀ ਤੁਸੀਂ ਜਾਣਦੇ ਹੋ। ਕਿਵੇਂ ਨਰਕ ਵਿੱਚ ਸੀ ਤੁਸੀਂ ਜਾਣਦੇ ਹੋ। ਪਰਮੇਸ਼ਵਰ ਨੇ ਤੁਹਾਡੇ ਤੇ ਤਰਸ ਖਾ ਕੇ ਤੁਹਾਡੇ ਪਰਿਵਾਰ ਨੂੰ ਤੁਹਾਡੇ ਪਰਿਵਾਰ 'ਚ ਖੁਸ਼ੀ ਦਿੱਤੀ, ਤੁਹਾਡੇ ਸਰੀਰ 'ਚ ਚੰਗਾਈ ਦਿੱਤੀ, ਤੁਹਾਡੀ ਆਰਥਿਕ ਸਥਿਤੀ ਨੂੰ ਸਥਿਰ ਕੀਤਾ, ਮਜ਼ਬੂਤ ਕੀਤਾ, ਪਰ ਤੁਸੀਂ ਦੱਸਦੇ ਨਹੀਂ, ਗਵਾਹੀ ਨਹੀਂ ਦਿੰਦੇ। ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਪਰਮੇਸ਼ਵਰ ਦੇ ਕੀਤੇ ਗਏ ਚਮਤਕਾਰਾਂ ਬਾਰੇ ਕਿਉਂ ਨਹੀਂ ਦੱਸਦੇ? ਸ਼ਰਮਿੰਦਾ ਹੁੰਦੇ ਹੋ। ਚਮਤਕਾਰ ਪਾਉਣ ਲੱਗੇ ਤੁਸੀਂ ਸ਼ਰਮਾਏ ਨਹੀਂ ਹੋ, ਪਰ ਚਮਤਕਾਰ ਕਰਨ ਵਾਲੇ ਪਰਮੇਸ਼ਵਰ ਦੇ ਬਾਰੇ ਜਦ ਸੰਸਾਰ ਨੂੰ ਦੱਸਣ ਦੀ ਵਾਰੀ ਆਉਂਦੀ ਤੁਸੀਂ ਸ਼ਰਮਾਉਂਦੇ ਹੋ, ਸ਼ਰਮਦੇ ਹੋ। ਭੈਣੋ ਅਤੇ ਭਰਾਵੋ, ਲੁਕਾਓ ਨਾ। ਪਰਮੇਸ਼ਵਰ ਨੇ ਤੁਹਾਡੇ ਜੀਵਨ 'ਚ ਜੋ ਅਦਭੁਤ ਕੰਮ ਕੀਤੇ ਆ ਉਹ ਤੁਸੀਂ ਲੋਕਾਂ ਨੂੰ ਦੱਸੋ ਤਾਂ ਕਿ ਉਹ ਕਿਉਂ ਹੈਰਾਨ ਹੋਏ ਜਾਣਦੇ ਹੋ। ਉਹ ਸੰਸਾਰ ਦੇ ਵਿੱਚ ਆਇਆ, ਉਹਦੇ ਅਤੀਤ ਨੂੰ ਜੋ ਜਾਣਦੇ ਸੀ ਉਹਨਾਂ ਲੋਕਾਂ ਵਿਚਕਾਰ ਆ ਕੇ ਉਹਦਾ ਪਰਮੇਸ਼ਵਰ ਦੀ ਮਹਿਮਾ ਕਰਨਾ ਵੇਖ ਕੇ ਸਾਰੇ ਹੈਰਾਨ ਹੋਏ। ਯੈਸ, ਤੁਹਾਡੇ ਅਤੀਤ ਨੂੰ ਜਿਨ੍ਹਾਂ ਲੋਕਾਂ ਨੇ ਵੇਖਿਆ, ਜੋ ਤੁਹਾਡੇ ਬਾਰੇ ਜਾਣਦੇ ਆ, ਅੱਜ ਜਦੋਂ ਤੁਹਾਡੇ ਜੀਵਨ ਨੂੰ ਪਰਮੇਸ਼ਵਰ ਨੇ ਚੰਗਾ ਕੀਤਾ, ਜਦ ਜੀਵਨ ਦੀ ਸੁਰੱਖਿਆ ਕੀਤੀ, ਤੁਹਾਨੂੰ ਵੇਖ ਕੇ ਸਾਰੇ ਲੋਕ ਹੈਰਾਨ ਹੋ ਸਕਣ, ਪਰਮੇਸ਼ਵਰ ਦੀ ਮਹਿਮਾ ਕਰ ਸਕ, ਉਹ ਵੀ ਪ੍ਰਭੂ ਦੇ ਕੋਲ ਆ ਸਕੇ। ਤੁਸੀਂ ਉਹਦੇ ਲਈ ਕੀ ਕਰਨਾ ਹੈ? ਸੰਸਾਰ 'ਚ ਤੁਸੀਂ ਗਵਾਹੀ ਦੇਣੀ ਆ। ਪਵਿੱਤਰ ਪਿਤਾ, ਅੰਦਰੀਆਸ ਜਾ ਕੇ ਪਤਰਸ ਨੂੰ ਲੈ ਕੇ ਆਇਆ। ਜਦ ਪਤਰਸ ਨੇ ਪ੍ਰਚਾਰ ਕੀਤਾ, ਤਿੰਨ ਹਜ਼ਾਰ ਅਤੇ ਉਸ ਤੋਂ ਬਾਅਦ ਪੰਜ ਹਜ਼ਾਰ ਲੋਕ ਬਚਾਏ ਗਏ। ਅੱਜ ਸਾਡੇ ਰਿਸ਼ਤੇਦਾਰ ਆਪਣੇ ਕਈ ਭੈਣ ਭਰਾਵਾਂ ਨੂੰ ਉਹ ਸਾਰੇ ਉੱਧਾਰ 'ਚ ਲੈ ਕੇ ਆ ਰਹੇ ਆ। ਜਿੰਨੇ ਉੱਧਾਰ ਪਾ ਰਿਹਾ, ਅਸੀਂ ਸਾਰਿਆਂ ਨੂੰ ਤੁਹਾਡੇ ਹੱਥਾਂ 'ਚ ਦੇ ਰਹੇ ਹਾਂ ਪਿਤਾ। ਉਹਨਾਂ ਨੂੰ ਆਤਮਾ 'ਚ ਮਜ਼ਬੂਤ ਕਰੋ, ਉਹਨਾਂ ਨੂੰ ਚੰਗੀ ਸਿਹਤ ਦਿਓ ਅਤੇ ਚੰਗਾ ਭਵਿੱਖ ਦਿਓ। ਜਿਨ੍ਹਾਂ ਨੇ ਆਤਮਾਵਾਂ ਜਿੱਤੀਆਂ ਅਤੇ ਜੋ ਜਿੱਤ ਰਿਹਾ, ਸਭ ਨੂੰ ਆਸ਼ੀਸ਼ ਦਿਓ। ਪਿਤਾ, ਉਸ ਦਿਨ ਪਤਰਸ ਅਤੇ ਯੋਹੰਨਾ ਪ੍ਰਾਰਥਨਾ ਕਰਨ ਦੇ ਲਈ ਗਏ। ਉਹ ਜਦੋਂ ਪ੍ਰਾਰਥਨਾ ਕਰਨ ਜਾ ਰਹੇ ਸੀ, ਉਸੇ ਸਮੇਂ ਪ੍ਰਭੂ ਦੇ ਨਾਮ 'ਚ ਲੰਗੜੇ ਨੂੰ ਚੰਗਾ ਕੀਤਾ ਅਤੇ ਉਹ ਲੰਗੜੇ ਨੇ ਚੰਗਾਈ ਪਾਉਣ ਤੋਂ ਬਾਅਦ ਤੁਹਾਡੇ ਭਵਨ 'ਚ ਤੁਹਾਡੀ ਮਹਿਮਾ ਕਰਨ ਲਈ ਗਿਆ, ਆਰਾਧਨਾ ਕਰਨ ਲਈ ਗਿਆ। ਉਸੇ ਤਰ੍ਹਾਂ ਪ੍ਰਭੂ, ਅਸੀਂ ਤੁਹਾਡੀ ਆਰਾਧਨਾ ਕਰਨ ਦੇ ਲਈ ਇਕੱਲੇ ਨਹੀਂ ਜਾਣਾ ਹੈ, ਬਹੁਤਿਆਂ ਨੂੰ ਨਾਲ ਲੈ ਕੇ ਜਾਣਾ ਹੈ। ਐਸੀ ਕਿਰਪਾ ਸਾਡੇ ਤੇ ਕਰੋ, ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
तो शलोम, मेरा नाम अशोक है। मैं एक मसीही परिवार से हूँ। मेरे घर के पास एक चर्च है, वहाँ मैं अपने परिवार के साथ मिलकर जाता था। वहाँ कहा वचन मुझे समझ में नहीं आता था। तब से मैं चर्च जाना पूरी तरह से छोड़ दिया। जब मैं चर्च जाना छोड़ दिया, संसार के लोग जिस तरह से जीते हैं उस तरह से मैं जीना शुरू किया। जब मैं कॉलेज में पढ़ रहा था, मेरे दोस्तों के साथ मिलकर मैं बहुत बिगड़ गया। कॉलेज का फीस पे करना है कहकर मेरी माता से झूठ बोलकर मैं पैसे लेता था। घर में आर्थिक समस्या रहने पर भी मेरी पढ़ाई नहीं रुकना है कहकर मेरी माता मेहनत करके मुझे पैसे देती थी। उन पैसों से मैं कॉलेज का फीस नहीं भरता था। अपने दोस्तों के साथ मिलकर मैं शराब पीता था। जब मैं पढ़ाई छोड़कर अपने दोस्तों के साथ घूम रहा था, ये बात मेरे भैया को पता चला और वो मुझे बहुत मारे। मेरे भैया ने मुझे मारा। इस तरह से मैं बहुत गुस्से में था। तब मेरे दोस्तों ने मुझे शराब पीने के लिए बुलाया। तब मैं बहुत गुस्से में था। तब मैंने बहुत शराब पिया। ऐसे मुझे शराब पीना आदत हो गया था। बहुत शराब पीकर रोड पर गिर जाता था। मुझे गिरने पर बहुत बार मार भी लगे। ये देखकर हमारे एरिया के लोग मुझे शराबी कहकर बुलाते थे। मैं दिन ब दिन बिगड़ते जा रहा था। तब मेरे भैया मुझे मसीह के बारे में बताए और क्रिसमस के दिन मुझे calvary temple ले गए। प्रभु के दास वचन के द्वारा इस तरह से कहे।
ਮੇਰੀ ਭੈਣੋ, ਮੇਰੇ ਭਰਾਓ, ਤੁਸੀਂ ਆਓ। ਜਿੱਥੇ ਪਰਮੇਸ਼ਵਰ ਹੈ ਉੱਥੇ ਤੁਸੀਂ ਆਓ। ਪਰਮੇਸ਼ਵਰ ਤੁਹਾਡੇ ਤੇ ਅਨੁਗ੍ਰਹਿ ਕਰਨ, ਪਰਮੇਸ਼ਵਰ ਤੁਹਾਨੂੰ ਦਰਸ਼ਨ ਦੇਣਗੇ, ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣਗੇ। ਪ੍ਰਭੂ ਦੇ ਕੋਲ ਆਓ। ਸ਼ੈਤਾਨ ਤਾਂ ਬਸ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰਨਾ ਚਾਹੁੰਦਾ ਹੈ। ਸ਼ੈਤਾਨ ਤਾਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਅਤੇ ਜੋ ਕੁਝ ਤੁਹਾਡਾ ਆਪਣਾ ਹੈ ਉਸ ਨੂੰ ਖਰਾਬ ਕਰਨਾ ਚਾਹੁੰਦਾ ਹੈ, ਬਰਬਾਦ ਕਰਨਾ ਚਾਹੁੰਦਾ ਹੈ। ਐਸੀ ਜਗ੍ਹਾ ਤੇ ਹੋ, ਐਸੇ ਪ੍ਰਾਂਤ ਵਿੱਚ ਹੋ ਤੁਸੀਂ। ਅਗਰ ਤੁਸੀਂ ਐਸੇ ਲੋਕਾਂ ਵਿੱਚ ਪਾਪਮਈ ਕੰਮ ਕਰ ਰਹੇ ਹੋ ਤਾਂ ਵਾਪਸ ਆ ਜਾਓ।
इस वचन को सुनने के बाद मैं अपनी आदतों को छोड़ दिया और प्रभु की बात सुनना है कहकर निर्णय लिया। तब वही मैं अपने घुटनों पर रहकर प्रभु से रोते हुए प्रार्थना किया। मैं अपने पापों को मानकर अपने आदतों को छोड़ दिया और प्रभु के और करीब आने के लिए मैं चाहे बारिश हो या ठंड हो या धूप हो, मैं एक सौ तीस किलोमीटर दूर स्टेशन गनपुर से हर रविवार calvary temple आ रहा हूँ। जब घर में डांट रहे थे, मैं नौकरी के लिए हैदराबाद आया और नौकरी के लिए प्रयत्न कर रहा था। उस समय मुझे एक कंस्ट्रक्शन कंपनी में एक छोटी सी नौकरी मिली। आपका काम चाहे छोटा हो या बड़ा हो, लेकिन ईमानदारी से करो, ये बात सतीश भैया ने कहा था और ये बात मुझे तब याद आया। मेरे पास और कोई रास्ता नहीं था, इसलिए मैं वहीं पर रहकर मेहनत से काम कर रहा था, बाथरूम साफ कर रहा था। वहाँ तनख्वाह बहुत कम थी, मुझे बस नहीं होता था। तब मैं रोड के पास पानीपुरी खाकर अपना पेट भरता था। तब मैं दुख से मेरी समस्या को रोते हुए प्रभु से बताया। तब प्रभु ने मेरी प्रार्थना सुनकर मुझे आशीष दिया, एक मिल्क डिस्ट्रीब्यूशन कंपनी में सुपरवाइजर का जॉब दिया। नाश होने वाले आत्माओं के बारे में भैया जब कह रहे थे, मुझे बदले इस वचन को सबको सुनाना है कहकर, मैं calvary आवाज़ के द्वारा सुसमाचार को लोगों तक पहुंचाया। मैं अपने काम में बहुत ईमानदारी से काम कर रहा था। आपके काम को आप ईमानदारी से करिए, ऐसे सतीश कुमार भैया ने कहा था। ये बात मेरे दिल में बैठ गया था। ऐसे मेहनत करते हुए मैं अब तक सात बार मैं calvary आवाज़ के द्वारा लाखों लोगों को सुसमाचार पहुंचाया। तब प्रभु ने मुझे बहुत आशीष दिया। प्रभु ने मेरे बॉस की सहायता से मेरे खुद का मिल्क डिस्ट्रीब्यूशन कंपनी खोलने में सहायता किया। अब मेरी माता मुझे देखकर बहुत खुश है। एक समय हमारे पास खाने के लिए ठीक से भोजन नहीं रहता था। मैं मरने वाला था, लेकिन प्रभु ने मुझे बचाया। प्रभु में रहकर उस असली खुशी और उस असली आनंद को मैंने जाना। मैं पहले पूरी तरह से बिगड़ गया था, लेकिन वचन से मुझे ठीक किए। प्रभु के दास सतीश भैया को मेरा धन्यवाद। आर्थिक समस्याओं से मरने वाला था जो मैं, आप सबके सामने मुझे गवाह सा ठहराया। मेरे यीशु को सारी महिमा, आदर, गौरव मिले।
ਸਾਡਾ ਪਤਾ Calvary post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।